ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ I GIVY TO YOU. filtrate ਮਾਨਯੋਗ ਐਸਐਸਪੀ ਸਾਹਿਬ ਜੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸ਼੍ਰੀ ਦਲਵੀਰ ਸਿੰਘ ਜੀ ਸਿੱਧੂ ਡੀਐਸਪੀ ਸਬਡਿਵੀਜ਼ਨ ਬਾਗਾਪੁਰਾਣਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 24 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਕਬਰ ਦੀ ਉਤਲਾਹ ਉਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਖਰੀਦ ਕੇ ਵੇਚਣ ਦਾ ਆਦੀ ਸੀ ਜਿਸ ਦਾ ਨਾਮ ਨਬੀਬ ਸਿੰਘ ਉਰਫ ਮਾਨ ਉਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਧਾਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ थाना ਸਮਰਸਰ ਵਿਖੇ ਮੁਕੱਦਮਾ ਨੰਬਰ 164 ਮਿਤੀ 24 11 2025 ਅਧੀਨ ਧਾਰਾ 3032 3172 ਬੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋਕੇ ਰੋਡ ਸਮਾਲਸਰ ਵਿਖੇ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਕੁੱਲ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋਸ ਮਾਰਕਾ ਸਪਲੈਂਡਰ ਇੱਕ ਸੀਡੀ ਡੀ ਲਕਸ ਤਿੰਨੋਂ ਬਿਨਾਂ ਕਾਗਜ਼ਾਤ ਦੇ ਬਰਾਮਦ ਕਰ ਲਏ ਗਏ ਹਨ ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਥ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ